Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ ਕਾਦੀਆਂ ਹਲਕੇ ਦੇ ਪਿੰਡ ਜਾਗੋਵਾਲ ਬੇਟ ਵਿੱਚ ਪ੍ਰਚਾਰ ਕਰਨ ਪਹੁੰਚ ਰਹੇ ਰਾਜਨੀਤਿਕ ਪਾਰਟੀ ਦੇ ਆਗੂਆਂ ਦਾ ਪਿੰਡ ਵਾਸੀਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਪਿੰਡ ਵਿੱਚ ਪ੍ਰਤਾਪ ਸਿੰਘ ਬਾਜਵਾ ਵਰਕਰਾਂ ਨਾਲ ਮੀਟਿੰਗ ਕਰਨ ਪਹੁੰਚਣ ਵਾਲੇ ਸਨ, ਪਰ ਇਸ ਤੋਂ ਪਹਿਲਾਂ ਹੀ ਲੋਕਾਂ ਨੇ ਵਿਰੋਧ ਜਤਾਉਂਦਿਆਂ ਰੋਡ ਬੰਦ ਕਰ ਦਿੱਤਾ। ਪਿੰਡ ਵਿੱਚ ਗੰਦੇ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਾ ਹੋਣ ਕਾਰਨ ਇੱਥੋਂ ਦੇ ਵਸਨੀਕਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਵਿਰੋਧ ਜਤਾਉਣ ਵਿੱਚ ਪਿੰਡ ਦੀਆਂ ਔਰਤਾਂ ਸਭ ਤੋਂ ਅੱਗੇ ਹਨ। ਵਿਰੋਧ ਜਤਾਉਣ ਵਿੱਚ ਪਿੰਡ ਦੀਆਂ ਔਰਤਾਂ ਕਸ਼ਮੀਰ ਕੌਰ, ਵੀਰੋ, ਜੀਤ ਕੌਰ ਆਦਿ ਦਾ ਕਹਿਣਾ ਹੈ ਕਿ ਲੰਬੇ ਅਰਸੇ ਤੋਂ ਪਿੰਡ ਵਿੱਚੋਂ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਉਹਨਾਂ ਦਾ ਜੀਣਾ ਮੁਹਾਲ ਹੋਇਆ ਪਿਆ ਹੈ। ਨਾਲੀਆਂ ਦਾ ਪਾਣੀ ਉਹਨਾਂ ਦੇ ਘਰਾਂ ਤੱਕ ਪਹੁੰਚ ਜਾਂਦਾ ਹੈ ਤੇ ਉਹਨਾਂ ਨੂੰ 24 ਘੰਟੇ ਬਦਬੂ ਝੱਲਣੀ ਪੈਂਦੀ ਹੈ। ਜਿੰਨੀ ਦੇਰ ਉਹਨਾਂ ਦੀ ਸਮੱਸਿਆ ਹੱਲ ਨਹੀਂ ਹੁੰਦੀ, ਉਹ ਹਰ ਪਾਰਟੀ ਦੇ ਲੀਡਰ ਦਾ ਵਿਰੋਧ ਕਰਨਗੇ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬਾਜਵਾ ਆ ਰਿਹਾ ਆ।
ਹਾਂ, ਤੁਸੀਂ ਕਿਉਂ ਵਿਰੋਧ ਕਰਦੇ ਹੋ?
ਅਜੇ ਸਾਡਾ ਹੱਲ ਕਰਕੇ ਜਾਣ ਸਾਡੇ ਪਾਣੀ ਦਾ। ਸਾਡੇ ਘਰਾਂ ਵਿੱਚ ਪਾਣੀ ਆਉਣ ਡਿਆ ਆ। ਨਾਲੀਆਂ ਦੇ ਚੱਲ ਨਲਕੇ ਚੜ੍ਹਿਆ ਦਾ।
ਘਰਾਂ 'ਚ
ਜਦੋਂ ਅੰਦਰ ਵੋਟਾਂ ਲੈ ਜਾਂਦੇ, ਕਰ ਜਾਂਦੇ, ਮੁੜ ਕੇ ਕਦੇ ਕੋਈ ਨਹੀਂ ਬਾਤ ਪੁੱਛਦਾ। ਸਾਡੀ ਬਾਤ ਨਹੀਂ ਪੁੱਛਦਾ ਮਾਂ ਤੇ। ਹਾਂ, ਇਹ ਤਾਂ ਆਪਣਾ ਬਾਤ ਸਾਡੇ ਭਰਦੇ ਆ। ਸਾਡੇ ਅੱਗੇ ਨਹੀਂ ਪਤਾ ਕੀ ਇਹਦੇ ਵਿੱਚ ਵੇਖਣਾ ਆ।
ਕੀ ਕਰਨ ਆ ਰਹੇ ਸੀ?
ਇੱਥੇ ਸਾਡਾ ਨਾਲਾ ਬਣਾ ਕੇ ਦੇਣ ਸਾਨੂੰ, ਪਾਣੀ ਕੱਢ ਕੇ ਦੇਣ ਸਾਡਾ।
ਬਾਜਵਾ ਕੀ ਕਰਨ ਆ ਰਿਹਾ?
ਵੋਟਾਂ ਲੈਣ ਆ ਡਿਆ ਬਾਜਵਾ।
ਤੁਸੀਂ ਰਾਹ ਬੰਦ ਕਰਤਾ?
ਹਾਂ, ਰਾਹ ਬੰਦ ਕਰ ਦਿੱਤਾ। ਅਸੀਂ ਨਹੀਂ ਲੰਘਣ ਦੇਣਾ ਹੁਣ।
ਆਏ ਸੀ ਸੇਖ, ਦੂਜੇ ਸੇਖਵਾਂ ਵਾਲੇ, ਫੇਰ ਫੁੱਲ ਵਾਲੇ ਆਏ।
ਹੁਣ ਪ੍ਰਤਾਪ ਬਾਜਵਾ ਆਇਆ।
ਤੇ ਹੁਣ ਪ੍ਰਤਾਪ ਬਾਜਵਾ ਆਇਆ ਤੇ ਇਹ ਕਰਕੇ ਇਹਨੂੰ ਸਾਰਿਆਂ ਨੇ ਕਿਹਾ ਵੀ ਤੁਸੀਂ ਵੀ ਲਾਓ ਨਾਕਾ, ਇਹਨਾਂ ਨੂੰ ਵੀ ਪਤਾ ਲੱਗੇ ਵੀ ਇਹ ਕਿੰਨੇ ਕੁ ਔਖੇ ਆ। ਹਾਂਜੀ।
ਤੁਸੀਂ ਰਾਹ ਬੰਦ ਕਰਤਾ?
ਰਾਹ ਬੰਦ ਅਸੀਂ ਤਾਂ ਕੀਤਾ, ਜਿਹੜੇ ਬਾਕੀ ਵੀ ਆਉਂਦੇ ਸਾਨੂੰ ਕਹਿੰਦੇ ਉੱਥੇ ਆਓ, ਉੱਥੇ ਆਓ, ਕਿਉਂ ਆਈਏ? ਅਸੀਂ ਸ਼ੁਰੂ ਤੋਂ ਕਾਂਗਰਸੀ ਆ।
ਸਾਡੇ ਕੋਲ ਬਹੁਤ ਜਣੇ ਆਉਂਦੇ ਆ, ਸਵੇਰ ਦੇ ਆਉਂਦੇ ਆ। ਸਾਡੇ ਕੋਲ ਝਾੜੂ ਆਮ ਪਾਰਟੀ ਵਾਲੇ ਵੀ ਆਉਂਦੇ ਆ, ਫੁੱਲ ਵਾਲੇ ਵੀ ਆਉਂਦੇ ਆ, ਕਾਂਗਰਸੀ ਵੀ ਹੁਣ ਆਉਣ ਲੱਗੇ ਪੈਲਸ ਦੇ ਵਿੱਚ। ਅਸੀਂ ਇਹ ਨੀ ਕਹਿੰਦੇ ਕੋਈ ਨਹੀਂ ਆਉਂਦਾ, ਬਸ ਸਾਡਾ ਹੱਲ ਨਹੀਂ ਹੁੰਦਾ। ਸਰਪੰਚ ਵੀ ਨਹੀਂ ਸਾਡਾ ਹੱਲ ਕਰਦਾ, ਸਾਡਾ ਮੁੱਖ ਮੰਤਰੀ ਵੀ ਹੱਲ ਕਰਦੇ ਹੈਗੇ, ਕੋਈ ਵੀ ਨਹੀਂ ਹੱਲ ਕਰਦਾ ਸਾਡਾ।
ਕੀ ਹੈ ਦਿੱਕਤ, ਕੀ ਹੈ?
ਪਾਣੀ ਦਾ ਵੇਖ ਲਓ ਭਾਜੀ, ਤੁਹਾਡੇ ਸਾਹਮਣੇ ਹੀ ਆ, ਨਿਆਣਿਆਂ ਨਾਲ ਕੁੱਤੀ ਦਾ।
ਕਿੰਨੇ ਘਰ ਨੇ, ਕਿੰਨੇ ਘਰ ਨੇ ਇੱਧਰ?
ਸਾਰੇ ਸਾਡੇ 32 ਘਰ ਆ ਕਲੋਨੀਆਂ ਦੇ।
ਕੋਈ ਹੱਲ ਨਹੀਂ?
ਨਾ, ਕੋਈ ਹੱਲ ਨਹੀਂ। ਪਿਛਲੀ ਗਲੀ ਦੇ ਵੀ ਆ ਕਰੀਦਾ, ਸਾਡਾ ਇਹੀ ਹਾਲ ਆ। ਹਾਂ, ਇਹੀ ਗੰਦਾ। ਆਪਣੇ ਚੱਲਣ ਦੇ ਕੀੜੇ ਵੇਖ ਲਓ ਕਿੱਦਾਂ।
ਨਾਲੀਆਂ ਥਾਣੀ ਨੱਪ।
ਕਦੋਂ ਦੀ ਸਮੱਸਿਆ ਹੈ? ਕਿੰਨੇ ਚਿਰ ਹੋ ਗਿਆ?
ਇਹ ਬਹੁਤ ਚਿਰ ਦੀ, ਮੇਰੀ ਮੈਰਿਜ ਹੋਈ ਨੂੰ 13 ਸਾਲ ਹੋ ਗਏ। ਮੈਂ ਤੇ ਇਹੀ ਵੇ ਮੇਰੇ ਤੋਂ ਪਹਿਲਾਂ ਦੀ ਇਹੀ ਸਮੱਸਿਆ ਤੇ ਪਹਿਲਾਂ ਇੱਥੇ ਟੋਆ ਕੱਢਿਆ ਸੀਗਾ, ਜਿੱਥੇ ਬਜਰੀ ਬੁਜਰੀ ਲਾਈ ਨਾ, ਇੱਥੇ ਟੋਬਾ ਸੀਗਾ। ਫਿਰ ਸਾਡੇ ਬੱਚੇ ਟੋਵੇ ਵਿੱਚ ਡਿੱਗ ਜਾਂਦੇ ਰਹੇ ਸੀ। ਹਾਂ, ਟੋਵਾ ਪੂਰਿਆ ਤੇ ਹੁਣ ਹਾਂ ਪਾਣੀ ਦੀ ਸਮੱਸਿਆ ਸਾਨੂੰ।